ਤੇ 18 ਸਾਲ ਦੇ ਗੁਰਕਮਲਜੀਤ ਨੇ ਗੋਲਡ ਮੈਡਲ ਜਿੱਤਿਆ ਹੈ। ਦੱਸ ਦਈਏ ਕਿ 18 ਸਾਲ ਦੇ ਗੁਰਕਮਲਦੀਪ ਜਿਹੜਾ ਹੈ, ਉਸ ਦੇ ਵੱਲੋਂ ਇਹ ਗੋਲਡ ਮੈਡਲ ਜਿੱਤਿਆ ਗਿਆ ਹੈ। powerlifting ਦੇ ਵਿੱਚ ਮੈਡਲ ਜਿੱਤ ਕੇ ਉਸਨੇ ਇਲਾਕੇ ਦਾ ਨਾਮ ਆਪਣਾ ਰੋਸ਼ਨ ਕੀਤਾ ਹੈ। ਦੱਖਣੀ ਅਫਰੀਕਾ ਦੇ ਵਿੱਚ ਹੋਈਆਂ ਸਨਫੀਸਟ ਅਰਨੋਲਡ ਕਲਾਸਿਕ ਖੇਡਾਂ ਦੇ ਵਿੱਚੋਂ ਸਰਹੱਦੀ ਤਹਿਸੀਲ ਅਜਨਾਲਾ ਦੇ ਪਿੰਡ ਚਮਿਆਰੀ ਦੇ ਨੌਜਵਾਨ ਗੁਰਕਮਲਦੀਪ ਸਿੰਘ ਦੇ ਵੱਲੋਂ powerlifting ਵਿੱਚ ਗੋਲਡ ਮੈਡਲ ਜਿੱਤ ਕੇ ਆਪਣੇ ਪਰਿਵਾਰ ਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਗਿਆ, ਜਿਸ ਨੂੰ ਲੈ ਕੇ ਪਰਿਵਾਰ ਅਤੇ ਇਲਾਕੇ ਦੇ ਅੰਦਰ ਖੁਸ਼ੀ ਦਾ ਮਾਹੌਲ ਹੈ। ਉੱਥੇ ਹੀ 18 ਸਾਲ ਦੇ ਵਿੱਚ 18 ਸਾਲਾ ਨੌਜਵਾਨ ਗੁਰਕਮਲਦੀਪ ਸਿੰਘ ਦਾ ਪਰਿਵਾਰ ਦੇ ਵੱਲੋਂ ਵੀ ਮੂੰਹ ਮਿੱਠਾ ਅਤੇ ਹਾਰ ਪਵਾ ਕੇ ਸਵਾਗਤ ਕੀਤਾ ਗਿਆ। ਗੁਰਕਮਲਦੀਪ ਸਿੰਘ ਨੇ ਕਿਹਾ ਕਿ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਕਿ ਨਸ਼ਿਆਂ ਨੂੰ ਛੱਡ ਕੇ ਖੇਡਾਂ ਦੇ ਵੱਲ ਪ੍ਰੇਰਿਤ ਹੋਣ ਅਤੇ ਆਪਣਾ ਚੰਗਾ ਮੁਕਾਮ ਹਾਸਲ ਕਰਨ।
ਮੇਰਾ ਨਾਮ ਹੈਗਾ ਗੁਰਕਮਲਦੀਪ ਸਿੰਘ, ਮੇਰੀ ਏਜ ਹੈਗੀ 18। ਮੈਂ ਸਾਊਥ ਅਫਰੀਕਾ ਖੇਡ ਕੇ ਆਇਆ, ਆਰਨੋਲਡ ਕਲਾਸਿਕ ਖੇਡਿਆ, powerlifting ਕੀਤੀ। ਹਾਂਜੀ।
ਕਿਹੜਾ ਮੈਡਲ ਜਿੱਤ ਕੇ ਆਏ?
Gold medal.
ਕਿੰਨੀ ਕੁ ਖੁਸ਼ੀ ਹੁੰਦੀ ਘਰ ਪਹੁੰਚੇ, ਸਵਾਗਤ ਕੀਤਾ?
ਬਹੁਤ ਖੁਸ਼ੀ ਹੁੰਦੀ ਜੀ।
ਕਿੱਦਾਂ ਦਾ ਉੱਥੇ ਐਕਸਪੀਰੀਅੰਸ ਰਿਹਾ? ਉੱਥੇ ਕਿੰਨਾ ਟਫ ਸੀ ਗੇਮ?
ਗੇਮ ਟਫ ਹੈਗੀ ਥੋੜ੍ਹੀ ਜਿਹੀ, ਚਲੋ ਡਰ ਜਿਹਾ ਥੋੜ੍ਹਾ ਲੱਗਦਾ ਸੀ। ਚਲੋ ਕੋਈ ਗੱਲ ਨਹੀਂ, ਬਾਬੇ ਦਾ ਨਾਂ ਲਿਆ, ਚਲੋ ਕੋਈ ਗੱਲ ਨਹੀਂ, ਜਿੱਤਾਂਗੇ।
ਕਿਹੜੀ ਕਿਹੜੀ ਟੀਮ ਦੇ ਨਾਲ ਤੁਹਾਡੀ ਹੈਗੀ ਸੀ?
ਸਾਡੀ ਟੀਮ ਹੈਗੀ ਜੇ ਹਰਵਿੰਦਰ ਸਰੀਨਾ ਭਾਜੀ ਨਾਲ ਖੜਿਆ, powerlifting ਕੀਤੀ। ਹਾਂਜੀ।
ਟੋਟਲ ਕਿੰਨੇ ਦੇਸ਼ਾਂ ਦੀਆਂ ਉੱਥੇ ਗੇਮਾਂ ਸੀ ਜਿਨ੍ਹਾਂ ਵਿੱਚੋਂ ਗੋਲਡ ਮੈਡਲ ਲੈ ਕੇ ਆਏ ਜੀ?
ਗੇਮਾਂ ਉੱਥੇ ਭਾਜੀ ਹੈਗੀ ਅਸੀਂ 20-30 ਵੀ ਹੈਗੇ ਜਿਹੜੇ ਦੇਸ਼ ਆਏ ਨੇ ਬਾਹਰ ਦੇ ਜਿੰਨੇ ਵੀ। ਹਾਂਜੀ।
ਤੁਹਾਡੀ ਗੇਮ ਕਿਹਦੇ ਨਾਲ ਸੀ?
ਮੇਰੀ ਗੇਮ ਹੈਗੀ ਸੀ ਕੈਨੇਡਾ ਦੇ ਦੋ ਕੁੜੀਆਂ ਸੀ ਤੇ ਫੋਰ ਮੁੰਡੇ।
ਹਾਂਜੀ।
ਹਾਂਜੀ, ਤੇ ਸਾਊਥ ਅਫਰੀਕਾ।
ਕਿੰਨੀ ਖੁਸ਼ੀ ਹੋਈ ਅੱਜ ਗੋਲਡ ਨਾਲ?
ਬਹੁਤ ਖੁਸ਼ੀ ਹੋਈ।
ਕੁਲਦੀਪ ਸਿੰਘ ਹੈ ਜੀ।
ਹਾਂਜੀ।
ਬੇਟੇ ਦਾ ਨਾਮ ਗੁਰਕਮਲਦੀਪ ਸਿੰਘ ਹੈ।
ਹਾਂਜੀ।
ਮੈਨੂੰ ਬੜੀ ਖੁਸ਼ੀ ਹੋਈ ਹੈ ਵੀ ਗੋਲਡ ਮੈਡਲ ਜਿੱਤ ਕੇ ਲਿਆਇਆ ਸਾਊਥ ਅਫਰੀਕਾ ਚੋਂ।
ਕਿਹੜੀ ਗੇਮ ਖੇਡ ਕੇ ਆਏ ਸੀ?
ਇਹ powerlifting.
ਤੇ ਕਿੰਨੀ ਕੁ ਖੁਸ਼ੀ ਆ ਜਦੋਂ ਕੋਈ ਬਾਹਰ
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਲੋਕ ਵਧਾਈਆਂ ਦਿੰਦੇ ਨੇ। ਹਾਂਜੀ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਆਪਣੇ ਬੇਟੇ ਤੇ?
ਮਾਣ ਬਹੁਤ ਮਹਿਸੂਸ ਹੋ ਰਿਹਾ ਜੀ, ਛੋਟੀ ਉਮਰ 'ਚ ਗੇਮ ਖੇਡ ਕੇ ਆਇਆ। ਬਾਕੀ ਸਰਕਾਰਾਂ ਨੂੰ ਚਾਹੀਦਾ ਵੀ ਇਹਨਾਂ ਬੱਚਿਆਂ ਨੂੰ, ਜਿਹੜੇ ਗਰੀਬ ਘਰਾਂ ਦੇ ਬੱਚੇ ਨੇ, ਇਹਨਾਂ ਨੂੰ ਚੁੱਕਣਾ ਚਾਹੀਦਾ, ਤਾਂ ਉਹ ਸਰਕਾਰ ਨੂੰ ਬੈਨੀਫਿਟ ਦੇਣੇ ਚਾਹੀਦੇ ਨੇ, ਕੋਈ ਨੌਕਰੀਆਂ 'ਚ ਦੇਣ ਚਾਹੇ ਉਹ ਕਾਹੇ ਹੋਰ ਚੀਜ਼ਾਂ 'ਚ ਦੇਣ। ਬਾਕੀ ਅਸੀਂ ਚਾਹੁੰਦੇ ਹਾਂ ਵੀ ਹਰ ਇੱਕ ਦਾ ਬੱਚਾ ਤਰੱਕੀ ਕਰੇ।
ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਹਰਜੀਤ ਸਿੰਘ ਕਾਮਲਪੁਰਾ। ਇਹ ਮੇਰਾ ਸਟੂਡੈਂਟ ਹੈ ਜੀ ਗੁਰਕਮਲਦੀਪ ਸਿੰਘ ਚਮਿਆਰੀ ਤੋਂ। ਇਹ powerlifting ਕਰਦਾ ਜੀ ਤੇ ਸਾਊਥ ਅਫਰੀਕਾ ਦੇ ਵਿੱਚੋਂ ਇਹ powerlifting ਜੋ ਗੋਲਡ ਮੈਡਲ ਲੈ ਕੇ ਆਇਆ ਜੀ। powerlifting ਦੇ ਵਿੱਚ ਤਿੰਨ ਇਵੈਂਟ ਹੁੰਦੇ ਆ, ਇੱਕ ਸਕੈਟ, ਇੱਕ ਬੈਂਚ ਪ੍ਰੈਸ, ਇੱਕ ਡੈੱਡ ਲਿਫਟ। ਤੇ ਸਬ ਜੂਨੀਅਰ ਦੇ ਵਿੱਚੋਂ ਜਿਹੜਾ ਗੋਲਡ ਲੈ ਕੇ ਆਇਆ ਜੀ। ਹਾਂਜੀ।
ਕੀ ਲੱਗਦਾ ਕਿੰਨੀ ਕੁ ਮਿਹਨਤ ਕਰਨੀ ਪਈ ਜਿਹੜਾ ਤਿਆਰ ਕਰਨ?
ਇਹ ਬੱਚਾ ਜੀ ਥੋੜਾ ਚਿਰ 2-3 ਮਹੀਨੇ ਹੋਏ ਮੇਰੇ ਕੋਲ ਪ੍ਰੈਕਟਿਸ ਕਰਦੇ ਨੂੰ ਤੇ ਇਹਦੀ ਗੇਮ ਬਹੁਤ ਵਧੀਆ ਸੀ, ਜਲਦੀ ਤੁਰ ਪਿਆ ਗੇਮ ਦੇ ਵਿੱਚ ਤੇ ਬਾਕੀ ਮਾਲਕ ਦੀ ਕਿਰਪਾ ਇਹਦੇ ਉੱਤੇ।